ਜੀ ਕੁਲਬੀਰ ਸਿੰਘ ਜੀਰਾ ਦੀ ਸਪੋਰਟ ਕਰ ਰਹੇ ਹਾਂ।
ਹੂੰ
ਕੁਲਜੀਤ ਸਿੰਘ ਜੀਰਾ ਦੀ ਹਵਾ ਬਹੁਤ ਵਧੀਆ ਜੀ।
ਓਕੇ।
ਚਲੋ Amritpal ਸਤਿਕਾਰਯੋਗ ਜੇ, ਅਸੀਂ ਸਤਿਕਾਰ ਕਰਦੇ ਉਹਨਾਂ ਦਾ ਵੀ, ਗੁਰਸਿੱਖੀ ਨਾਲ ਜੁੜੇ ਆ, ਤੇ ਹਵਾ ਕੁਲਬੀਰ ਸਿੰਘ ਜੀਰੇ ਦੀ ਆ ਜੀ।
ਹੂੰ ਤੁਹਾਨੂੰ ਕਿਹਦੀ ਹਵਾ ਲੱਗਦੀ ਆ?
ਹਵਾ ਜੀ ਅੰਮ੍ਰਿਤਪਾਲ ਦੀ ਜੀ।
ਅੱਛਾ ਜੀ, ਤੇ ਲੱਗਦਾ ਕਿ ਸੀਟ ਕੱਢ ਜਿਓ ਅੰਮ੍ਰਿਤਪਾਲ?
ਹਾਂਜੀ, ਬਹੁਤ ਵਧੀਆ ਲੀਡ ਨਾਲ।
ਤੇ ਆਪਣੇ ਤੁਹਾਡੇ ਪਿੰਡ ਦੇ ਵਿੱਚੋਂ ਕਿਹਦੀ ਵੋਟ ਵਧੂਗੀ?
ਅੰਮ੍ਰਿਤਪਾਲ ਦੀ, ਪਰਸੈਂਟ ਜੀ,
ਅੰਮ੍ਰਿਤਪਾਲ ਦੀ ਵਧੇਗੀ। ਅੱਛਾ, ਮਤਲਬ ਕਿ ਲੀਡ ਤੁਹਾਨੂੰ ਲੱਗਦਾ ਕਿ ਸਾਰੇ ਹਲਕੇ ਦੇ ਵਿੱਚ ਅੰਮ੍ਰਿਤਪਾਲ ਜਿੱਤ ਜਾਏਗਾ?
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਗੱਲ ਕਰ ਲਈਏ, ਤੁਹਾਡੇ ਪਿੰਡ 'ਚ ਕਿਹਦੀ ਵੋਟ ਵਧੂਗੀ?
ਸਾਡੇ ਤੇ ਅੰਮ੍ਰਿਤਪਾਲ ਦੀ ਵਧੂ।
ਅੰਮ੍ਰਿਤਪਾਲ ਦੀ ਵੋਟ ਵਧੂਗੀ।
ਹਾਂਜੀ, ਬਿਲਕੁਲ ਵਧੂਗੀ।
ਠੀਕ ਹੈ।
ਤੇ ਕਹਿਣ ਦਾ ਮਤਲਬ ਇਹ ਆ ਵੀ ਫਤਵਾ ਦੇਤਾ ਲੋਕਾਂ ਨੇ ਆਪਣਾ।
ਲਾਲਜੀਤ ਭੁੱਲਰ ਤੁਸੀਂ ਕਹਿ ਰਹੇ ਆ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ।
ਬਿਲਕੁਲ।
ਹੂੰ
ਇੱਕ ਬੀਬੀਆਂ ਦੇ ਹਜ਼ਾਰ ਰੁਪਈਏ ਤੋਂ ਬੀਬੀਆਂ ਜਿੰਨੇ ਘਰਾਂ 'ਚ ਅਸੀਂ ਜਾਂਦੇ ਆ, ਉਹ ਕਹਿੰਦੇ ਸਾਨੂੰ ਹਜ਼ਾਰ ਰੁਪਈਆ ਨਹੀਂ ਆਇਆ। ਦੂਜਾ ਗੱਲ ਨਸ਼ੇ ਦੀ ਹੋਈ ਹੈ। ਇਹ ਦੋਨਾਂ ਤੇ ਸਾਡੀ ਪਾਰਟੀ ਥੋੜੀ ਜਿਹੀ ਡਾਊਨ ਚੱਲਦੀ ਪਈ ਹੈ।
ਹੂੰ
ਅਸੀਂ ਕੋਸ਼ਿਸ਼ ਕਰਾਂਗੇ ਆਪਦੇ ਤਾਂ ਤੱਕ ਗੱਲ ਪਹੁੰਚਾਵਾਂਗੇ ਤਾਂ ਇਹਦਾ ਮਸਲਾ ਹੱਲ।
ਇਹ ਗੱਲ ਤੁਹਾਡੀ ਤਾਂ ਤੱਕ ਪਹੁੰਚ ਗਈ ਜੀ, ਜਦੋਂ ਤੁਸੀਂ ਬੋਲਤਾ ਮੀਡੀਆ 'ਚ ਤੁਹਾਡੀ ਗੱਲ ਦਾ। ਮੇਲਾ ਚੱਲ ਰਿਹਾ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਿਹੜੀ ਆ ਉਹਦੇ ਵਾਸਤੇ ਵੋਟਾਂ ਪੈ ਰਹੀਆਂ ਨੇ। ਸਭ ਤੋਂ ਵੱਡੀ ਪੰਚਾਇਤ ਦਾ ਜਿਹੜਾ ਸਭ ਤੋਂ ਵੱਡਾ ਸਰਪੰਚ ਜਿਹੜਾ ਦੇਸ਼ ਦਾ ਉਹ ਚੁਣਨ ਜਾ ਰਹੇ ਨੇ ਲੋਕ। ਤੇ ਅਸੀਂ ਖੜੇ ਹੋਏ ਆ ਖਡੂਰ ਸਾਹਿਬ ਹਲਕਾ ਦੇ ਵਿਧਾਨ ਸਭਾ ਹਲਕਾ ਜੀਰਾ ਦੇ ਬਲਾਕ ਮੱਖੂ ਦੇ ਪਿੰਡ ਚੱਕ ਮਰਹਾਣਾ ਦੇ ਵਿੱਚ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇੱਥੇ ਸੰਗਤਾਂ ਖੜੀਆਂ ਹੋਈਆਂ ਨੇ ਕਾਫੀ। ਦੇਖ ਸਕਦੇ ਹੋ ਦੋ ਝੰਡੇ ਲੱਗੇ ਹੋਏ ਨੇ, ਕਾਂਗਰਸ ਦਾ ਵੀ ਲੱਗਾ ਹੋਇਆ ਤੇ ਇੱਧਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਝੰਡੇ ਆ ਉਹ ਵੀ ਲੱਗੇ ਹੋਏ ਨੇ। ਤੇ ਆਪਾਂ ਜਿਹੜੀ ਇੱਥੇ ਸੰਗਤ ਖੜੀ ਹੋਈ ਆ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ, ਇਹਨਾਂ ਦੇ ਵਿਚਾਰ ਵੀ ਲੈਂਦੇ ਆ। ਹਾਂਜੀ, ਗਾਂਹ ਨੂੰ ਆ ਜਾਓ, ਅੱਗੇ ਆ ਜਾਓ। ਹਾਂਜੀ ਵੇਦਵ ਜੀ, ਜਿਵੇਂ ਇੱਥੇ ਖੜੇ ਹੋਏ ਆ ਤੁਸੀਂ ਦੋਵੇਂ ਹੀ ਸਾਂਝੇ ਖੜੇ ਹੋਏ ਨੇ, ਕੋਈ ਬਾਕੀ ਪਿੰਡਾਂ 'ਚ ਇਦਾਂ ਹੁੰਦਾ ਨਹੀਂਗਾ, ਅਲੱਗ-ਅਲੱਗ ਜੇ ਹੁੰਦੇ, ਤੁਸੀਂ ਸਾਰੇ ਇਕੱਠੇ ਖੜੇ ਆ ਪਿੰਡ ਦੇ ਵਿੱਚ, ਸਾਂਝੀ ਵਾਲਤਾ ਦਾ ਮਤਲਬ?
ਵੇਖੋ ਜੀ, ਸਾਂਝੀ ਵਾਰਤਾ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਕੋਈ ਇੱਕ ਦੂਜੇ ਨਾਲ ਵੈਰ ਵਿਰੋਧ ਨਹੀਂ ਕਰਦੇ ਜੀ, ਸਾਰੇ ਇਕੱਠੇ ਹੀ ਆ ਜੀ। ਚਲੋ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ ਦਾ ਦੌਰ ਆ, ਜਿਹਦਾ ਮਨ ਬੰਨਿਆ, ਜਿਹਨੇ ਵੋਟ ਪਾਉਣੀ ਉੱਥੇ ਪਾਉਣੀ ਆ ਜੀ। ਆਪਸ ਦੇ ਵਿੱਚ ਇੱਕ ਦੂਜੇ ਨਾਲ ਜਿਹੜਾ ਵਿਰੋਧ ਉਹ ਨਾ ਕਰੀਏ ਤੇ ਇਕੱਠੇ ਬਹਿ ਕੇ ਆਪਾਂ ਇਹ ਇਲੈਕਸ਼ਨ ਦਾ ਆਨੰਦ ਮਾਣੀਏ ਜੀ।
ਹੂੰ ਹਾਂਜੀ ਹਾਂਜੀ। ਤੇ ਤੁਸੀਂ ਜਿਹੜਾ ਕਿ ਕਿਵੇਂ ਦੇਖਦੇ ਹੋ ਇਹ ਇਲੈਕਸ਼ਨ ਦੇ ਵਿੱਚ ਜਿਹੜਾ ਹਵਾ ਕਿਹਦੀ ਬਣੀ ਲੱਗਦੀ ਹੈ ਤੁਹਾਨੂੰ, ਤੇ ਕਿਹਦਾ ਤੁਸੀਂ ਕਿਹਨੂੰ ਵੋਟ ਪਾ ਰਹੇ ਜਾਂ ਕਿਹਦੀ ਸਪੋਰਟ ਕਰ ਰਹੇ ਹੋ?
ਅਸੀਂ ਜੀ ਕੁਲਬੀਰ ਸਿੰਘ ਜੀਰਾ ਦੀ ਸਪੋਰਟ ਕਰ ਰਹੇ ਹਾਂ।
ਹੂੰ
ਕੁਲਜੀਤ ਸਿੰਘ ਜੀਰਾ ਦੀ ਹਵਾ ਬਹੁਤ ਵਧੀਆ ਜੀ।
ਓਕੇ।
ਚਲੋ Amritpal ਸਤਿਕਾਰਯੋਗ ਜੇ, ਅਸੀਂ ਸਤਿਕਾਰ ਕਰਦੇ ਉਹਨਾਂ ਦਾ ਵੀ, ਗੁਰਸਿੱਖੀ ਨਾਲ ਜੁੜੇ ਆ, ਤੇ ਹਵਾ ਕੁਲਬੀਰ ਸਿੰਘ ਜੀਰੇ ਦੀ ਆ ਜੀ।
ਹੂੰ ਹੂੰ ਵੀ ਤੁਹਾਡੇ ਕਹਿਣ ਦਾ ਮਤਲਬ ਕਿ ਹਲਕੇ ਦੇ ਵਿੱਚ ਕੁਲਬੀਰ?
ਅਸੀਂ ਕੁਲਬੀਰ ਸਿੰਘ ਜੀਰੇ ਦੀ ਜੀਰੇ ਨੂੰ ਵੋਟ ਪਾ ਰਹੇ ਜੀ, ਕੁਲਬੀਰ ਸਿੰਘ ਜੀਰਾ ਦੀ ਹਵਾ ਜੀ।
ਹਾਂ, ਓਕੇ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਥੇ ਦਰਸ਼ਕੋ ਹੋਰ ਵੀ ਖੜੇ ਹੋਏ ਨੇ, ਇੱਥੇ ਸਾਬਕਾ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਮਾਹੌਲ ਬਣਿਆ ਹੋਇਆ, ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ, ਵੋਟਾਂ ਜਿਹੜੀਆਂ ਪੈ ਰਹੀਆਂ ਨੇ, ਤੁਹਾਨੂੰ ਕਿਹਦੀ ਹਵਾ ਲੱਗਦੀ ਆ?
ਹਵਾ ਜੀ ਅੰਮ੍ਰਿਤਪਾਲ ਦੀ ਜੀ।
ਅੱਛਾ ਜੀ, ਤੇ ਲੱਗਦਾ ਕਿ ਸੀਟ ਕੱਢ ਜਿਓ ਅੰਮ੍ਰਿਤਪਾਲ?
ਹਾਂਜੀ, ਬਹੁਤ ਵਧੀਆ ਲੀਡ ਨਾਲ।
ਤੇ ਆਪਣੇ ਤੁਹਾਡੇ ਪਿੰਡ ਦੇ ਵਿੱਚੋਂ ਅ, ਕਿਹਦੀ ਵੋਟ ਵਧੂਗੀ?
ਅੰਮ੍ਰਿਤਪਾਲ ਦੀ।
ਅੰਮ੍ਰਿਤਪਾਲ ਦੀ ਵਧੇਗੀ?
ਸੌ ਪਰਸੈਂਟ ਜੀ।
ਅੱਛਾ, ਮਤਲਬ ਕਿ ਲੀਡ ਤੁਹਾਨੂੰ ਲੱਗਦਾ ਕਿ ਅ, ਸਾਰੇ ਹਲਕੇ ਦੇ ਵਿੱਚ ਅੰਮ੍ਰਿਤਪਾਲ ਜਿੱਤ ਜਾਏਗਾ?
ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਹੋਰ ਦੂਜੀਆਂ ਪਾਰਟੀਆਂ ਦੇ, ਜਿਵੇਂ ਵਿਰਸਾ ਸਿੰਘ ਵਲਟੋਹਾ ਅ, ਅਕਾਲੀ ਦਲ ਦੇ ਆ ਤੇ ਲਾਲਜੀਤ ਭੁੱਲਰ ਆ, ਉਹਨਾਂ ਦਾ ਫਿਰ ਤੁਸੀਂ ਕੀ ਕਹੋਗੇ?
ਉਹ ਇਹ ਆ ਜੀ, ਚਲੋ ਪਾਰਟੀ ਦਾ ਆਪੋ ਆਪਣੀ ਸਾਰਾ ਜ਼ੋਰ ਲਾਉਂਦੀਆਂ, ਕੋਈ ਕਹਿੰਦਾ ਮੈਂ ਜਿੱਤੂਗਾ, ਕੋਈ ਕਹਿੰਦਾ ਮੈਂ ਜਿੱਤੂਗਾ। ਬਾਕੀ ਆਪੋ ਆਪਣਾ ਤਾਂ ਚਲੋ ਚਾਰ ਤਰੀਕ ਨੂੰ ਰਿਜ਼ਲਟ ਮਿਲੂਗਾ।
ਹਾਂ, ਓਕੇ,
ਬਾਕੀ ਅੰਮ੍ਰਿਤਪਾਲ ਦੀ ਹਵਾ ਫੁੱਲ ਹੈ ਜੀ।
ਅੱਛਾ। ਅ, ਹੋਰ ਜੇ ਕੋਈ ਵੀਰ ਭਰਾ ਆਪਣੇ ਵਿਚਾਰ ਰੱਖਣੇ ਚਾਹੁੰਦਾ ਹੋਵੇ? ਹਾਂਜੀ ਅ, ਭਾਈ ਸਾਹਿਬ ਜੀ, ਅ, ਤੁਸੀਂ ਇਹਨਾਂ ਦਾ ਦੱਸ ਦਿਓ ਵੋਟ ਕਿਹਨੂੰ ਪਾਈ ਆ?
ਨਹੀਂ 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 ਪਾਉਣੀ ਅਜੇ।
ਪਾਉਣੀ ਆ? ਪਾਈ ਨਹੀਂ, ਫਿਰ ਇਹਦਾ ਮਤਲਬ ਕੀ ਗੱਲ, ਡਰਦੇ ਜੇ?
ਨਹੀਂ ਪਾਵਾਂਗੇ, ਮਨ ਬਣਾਈ ਜਾਂਦੇ ਆਪਾਂ ਇਹ ਤਾਂ।
ਹਜੇ ਮਨ ਨਹੀਂ ਬਣਿਆ ਤੁਹਾਡਾ?
ਲੋਕਾਂ ਦਾ ਬਣਾਉਂਦੇ, ਆਪਦਾ ਹੀ ਬਣਾਉਂਦੇ।
ਤੇ ਕੀ ਲੱਗਦਾ ਵੈਸੇ ਵੋਟ ਕਿਹਨੂੰ ਪੈਣੀ ਚਾਹੀਦੀ ਆ?
ਬਸ ਵਧੀਆ ਥਾਂ ਪਾਵਾਂਗੇ।
ਮਤਲਬ ਸਿੱਧਾ ਨਹੀਂ ਤੁਸੀਂ ਬੋਲ ਸਕਦੇ ਨਾ। ਤੇ ਅ, ਹਾਂਜੀ ਅ, ਭਾਈ ਸਾਹਿਬ ਜੀ, ਤੁਸੀਂ ਅ, ਕਿਵੇਂ ਲੱਗਦਾ ਵਾ ਕਿ ਅ, ਕਿਹੜਾ ਜਿੱਤੂਗਾ? ਤੁ- ਤੁਹਾਡੇ ਪਿੰਡ 'ਚ ਆਪਾਂ ਗੱਲ ਕਰ ਲਈਏ, ਤੁਹਾਡੇ ਪਿੰਡ 'ਚ ਕਿਹਦੀ ਵੋਟ ਵਧੂਗੀ?
ਸਾਡੇ ਤੇ ਅੰਮ੍ਰਿਤਪਾਲ ਦੀ ਵਧੂਗੀ।
ਅੰਮ੍ਰਿਤਪਾਲ ਦੀ ਵੋਟ ਵਧੂਗੀ, ਠੀਕ ਹੈ।
ਹਾਂਜੀ, ਬਿਲਕੁਲ ਵਧੂਗੀ।
ਇਹ ਸਾਰੇ ਅੰਮ੍ਰਿਤਪਾਲ ਦੇ ਬਾਰੇ ਹੀ ਕਹਿ ਰਹੇ ਆ। ਅ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਕਾਫੀ ਜਣੇ ਨੇ ਅੰਮ੍ਰਿਤਪਾਲ ਦੇ ਬਾਰੇ ਕਿਹਾ ਕਿ ਅੰਮ੍ਰਿਤਪਾਲ ਦੀ ਜਿਹੜੀ ਵੋਟ ਆ ਉਹ ਵਧੂਗੀ। ਹਾਂਜੀ ਵੀਰ ਜੀ, ਅ, ਤੁਸੀਂ ਕੁਝ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੇ ਇਹ ਕਹਿਣਾ ਚਾਹੁੰਦੇ ਭਾਈ ਜੀ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅੱਜ ਸਾਡੇ ਪਹਿਲੀ ਵਾਰ ਇਹ ਹੋਇਆ, ਪਿਛਲੀ ਵਾਰ ਅਸੀਂ ਧੋਖਾ ਖਾ ਚੁੱਕੇ ਹਾਂ ਬੀਬੀ ਖਾਲੜਾ ਨੂੰ ਹਰਾ ਕੇ, ਉਸ ਚੀਜ਼ ਦਾ ਸਾਨੂੰ ਬਹੁਤ ਦੁੱਖ ਆ।
ਹੂੰ ਹੂੰ
ਪਰ ਇਸ ਵਾਰ ਸਿੱਖ ਕੌਮ ਜਾਗ ਉੱਠੀ ਆ। ਅੱਜ ਜਿਹੜੀ ਸਿਰ ਤੇ ਅਸੀਂ ਪੱਗ ਬੱਧੀ ਸਿੱਖ ਕੌਮ ਦੀ, ਇਹਦੀ ਇੱਜ਼ਤ ਰੱਖਣ ਵਾਸਤੇ ਅਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾ ਰਹੇ ਹਾਂ।
ਹੂੰ
ਅਸੀਂ ਆਪਣੇ ਪਿੰਡ ਦੀ ਗੱਲ ਕਰਦੇ ਹਾਂ, ਸਾਡੇ ਪਿੰਡ ਦੇ ਵਿੱਚ ਵੀ ਬਹੁਤ ਜ਼ਿਆਦਾ ਲੀਡ ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ ਵਾ, ਖਡੂਰ ਸਾਹਿਬ ਹਲਕੇ ਚੋਂ ਘੱਟ ਤੋਂ ਘੱਟ ਦੋ ਲੱਖ ਉੱਪਰ ਵੋਟ ਤੋਂ ਅੰਮ੍ਰਿਤਪਾਲ ਸਿੰਘ ਜਿੱਤ ਰਹੇ ਆ।
ਹੂੰ
ਤੇ ਸਿੱਖ ਕੌਮ ਨੂੰ ਆਪ ਨੂੰ ਚਾਹੀਦਾ ਵਾ ਘਰਾਂ ਦੇ ਵਿੱਚ ਉੱਠਣਾ, ਇੱਜ਼ਤ ਰੱਖਣ ਵਾਸਤੇ ਸਿੱਖ ਕੌਮ ਦੀ ਪੱਗ ਦੀ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਜਾਣ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਹ ਦਰਸ਼ਕੋ, ਤੁਸੀਂ ਗੱਲਬਾਤ ਸੁਣੀ ਆ, ਜਿਵੇਂ ਆਪਾਂ ਵਿਚਾਰ ਲਾਇਆ ਸਾਂਝੇ ਦੇ ਵਿੱਚ ਅਹ ਕੁਲਬੀਰ ਸਿੰਘ ਜੀਰਾ ਦੇ ਸਮਰਥਕ ਵੀ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਵੀ ਨੇ। ਤੁਹਾਡਾ ਕੀ ਮੰਨਣਾ ਵਾ, ਤੁਹਾਨੂੰ ਕੀ ਲੱਗਦਾ ਕਿ ਖਡੂਰ ਸਾਹਿਬ ਹਲਕੇ ਦੀ ਸੀਟ ਜਿਹੜੀ ਆ ਉਹ ਕਿਹਦੇ ਹੱਥ ਹੱਥ 'ਚ ਜਾਏਗੀ? ਵੈਸੇ ਤਾਂ ਚਾਰ ਤਰੀਕ ਨੂੰ ਪਤਾ ਲੱਗ ਜਾਣਾ, ਪਰ ਤੁਸੀਂ ਆਪਣਾ ਆਈਡੀਆ ਜਿਹੜਾ ਪਹਿਲਾਂ ਲੱਗਦਾ ਹੁੰਦਾ ਵਾ, ਕਿਉਂਕਿ ਅਹ, ਜਿਹੜੀ ਸੰਗਤ ਹੁੰਦੀ ਆ ਸਭ ਤੋਂ ਵੱਡਾ ਫੈਸਲਾ ਉਹਦਾ ਹੀ ਹੁੰਦਾ। ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਤੁਸੀਂ ਵੋਟ ਕਿਹਨੂੰ ਪਾਈ ਆ ਤੇ ਅਹ, ਖਡੂਰ ਸਾਹਿਬ ਹਲਕੇ ਤੋਂ ਕੌਣ ਜਿੱਤ ਰਿਹਾ। ਪਿੰਡ ਚੱਕ ਮਰਾਣਾ ਦੇ ਹੀ ਦੂਸਰੇ ਬੂਥ ਦੇ ਵਿੱਚ ਅਸੀਂ ਪਹੁੰਚੇ ਆ, ਜਿੱਥੇ ਕਿ ਆਮ ਆਦਮੀ ਪਾਰਟੀ ਨੇ ਬੂਥ ਲਗਾਇਆ ਤੇ ਆਮ ਆਦਮੀ ਪਾਰਟੀ ਦੇ ਇੱਥੇ ਆਗੂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਜਿਵੇਂ ਆਪਾਂ ਦੂਸਰੇ ਅ, ਪਾਰਟੀ ਦੇ ਆਗੂ ਨਾਲ ਗੱਲਬਾਤ ਕਰਕੇ ਆਏ ਹਾਂ। ਅ, ਹਾਂਜੀ ਫੌਜੀ ਸਾਹਿਬ ਜੀ, ਅ, ਕਿਵੇਂ ਦਾ ਮਾਹੌਲ ਆ, ਕਿਵੇਂ ਵੋਟਾਂ ਸ਼ਾਂਤੀਪੂਰਵਕ ਪੈ ਰਹੀਆਂ ਸਾਰੀਆਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ ਅ, ਰੁਝਾਨ ਸੀ ਲੋਕਾਂ ਦਾ ਜੀ ਵੋਟ ਪਾਉਣ ਦਾ। ਬਾਕੀ ਬਹੁਤ ਵਧੀਆ ਧਿਆਨ ਨਾਲ, ਸੂਝ-ਬੂਝ ਨਾਲ ਵੋਟਾਂ ਪਾਈਆਂ ਗਈਆਂ ਸਾਰੀਆਂ। ਅਤੇ ਅਜੇ ਨਹੀਂ ਜੀ, ਨਹੀਂ, ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਨਹੀਂ ਬੋਲ।
ਕੋਈ ਰੌਲਾ ਨਹੀਂ ਕੋਈ? ਤੇ ਕੀ ਲੱਗਦਾ ਤੁਹਾਨੂੰ ਕਿ ਅ, ਲੋਕ ਸਭਾ ਹਲਕਾ ਖਡੂਰ ਸਾਹਿਬ ਚ ਕੌਣ ਬਾਜੀ ਮਾਰੇਗਾ?
ਉਹ ਤੇ ਅੱਜ ਤੁਸੀਂ ਵੇਖ ਹੀ ਰਹੇ ਆ, ਆਹ ਪਿੱਛੇ ਵੀ ਵੇਖ ਰਹੇ ਆ।
ਹੂੰ ਹੂੰ
ਬਾਕੀ ਆ ਵੀਰ ਦੇਖੋ ਕਿੰਨਾ ਉਤਸ਼ਾਹ ਨਾਲ ਵੋਟ ਪਾਉਣ ਆਏ ਆ, ਤੇ ਕਹਿਣ ਦਾ ਮਤਲਬ ਇਹ ਆ ਵੀ ਫਤਵਾ ਦੇਤਾ ਲੋਕਾਂ ਨੇ ਆਪਣਾ।
ਹੂੰ ਲਾਲਜੀਤ ਭੁੱਲਰ ਤੁਸੀਂ ਕਹਿ ਰਹੇ ਆ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਤੇ ਜਿਵੇਂ ਦੂਸਰੀਆਂ ਪਾਰਟੀਆਂ ਕਹਿ ਰਹੀਆਂ ਕਿ ਹੋਰ Amritpal Singh ਜਾਂ ਵਿਰਸਾ ਸਿੰਘ ਵਲਟੋਹਾ ਜਾਂ ਉਹਨਾਂ ਦੀ ਵੀ, ਕੁਲਬੀਰ ਸਿੰਘ ਜੀਰਾ, ਉਹਨਾਂ ਦੀ ਵੀ ਕਹਿੰਦੇ ਹਵਾ, ਕਿਵੇਂ ਲੱਗਦੇ ਤੁਹਾਨੂੰ?
ਸਾਰੇ ਸਤਿਕਾਰਯੋਗ ਆ ਜੀ।
ਹੂੰ
ਬਾਕੀ ਆਪਾਂ ਜਿੱਧਰ ਤੁਸੀਂ ਵੇਖ ਲਿਆ ਪਿੰਡ ਚੱਕ ਮਰਾਣੀ ਸੰਗਤ ਚੜ੍ਹਦੀ ਕਲਾ ਜੀ,
ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚੋਂ ਤੁਸੀਂ ਲੀਡ ਕਰੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ ਲੀਡ ਨਗਰ ਦੀ ਸਹਿਮਤੀ ਨਾਲ।
ਓਕੇ ਓਕੇ। ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਤੁਹਾਡਾ ਪਿੰਡ ਜਿਹੜਾ, ਕਿਉਂਕਿ ਆਪਣੇ ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਚੱਕ ਮਰਾਣੇ ਦੋ ਨੇ, ਇੱਕ ਨਵਾਂ ਤੇ ਇੱਕ ਪੁਰਾਣਾ, ਤੇ ਇਹ ਫੌਜੀ ਸਾਹਿਬ ਜਿਹੜੇ ਆ ਉਹ ਇੱਧਰੋਂ ਬੋਲੇ ਤੇ ਹੁਣ ਆਪਾਂ ਇਹ ਦੂਸਰੇ ਮਰਾਣੇ ਦੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕਿਵੇਂ ਤੁਹਾਡੇ ਪਿੰਡ ਦਾ ਕਿਵੇਂ ਆ ਮਾਹੌਲ?
ਠੀਕ ਆ ਹਰਜੀ, ਇੱਕੇ ਥਾਈਂ ਸਾਰੇ ਦੋਵੇਂ ਪਿੰਡ ਇੱਕੇ ਥਾਈਂ ਵੋਟਾਂ ਪੈ ਰਹੀਆਂ, ਬਹੁਤ ਵਧੀਆ।
ਨਹੀਂ, ਵੋਟਾਂ ਤੇ ਕਿੱਥਾਂ ਪੈ ਰਹੀਆਂ ਤੁਹਾਡੇ ਪਿੰਡੋਂ, ਲੱਗਦਾ ਕਿਵੇਂ ਵੀ ਰੁਝਾਨ ਵੱਧ ਕਿਹੜਾ, ਕਿਹੜੀ ਪਾਰਟੀ ਅੱਗੇ ਜਾ ਰਹੀ ਆ?
ਕੀ ਕਹਿ ਸਕਦੇ ਵੀ ਸੱਚ ਦੱਸਦਾ ਨਹੀਂਗਾ, ਵੈਸੇ ਤਾਂ ਆਪ ਵਾਲੇ ਅੱਗੇ ਆਈ ਹੁਣ ਵੇਖੋ।
ਆਪ ਵਾਲੇ ਅੱਗੇ ਲੱਗਦਾ ਤੁਹਾਨੂੰ।
ਹਾਂ।
ਹਾਂਜੀ ਜਸਵੀਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਝ ਬੋਲੋ। ਹੂੰ
ਜਿੰਨੀਆਂ ਵੀ ਸੰਗਤਾਂ ਸਾਡੇ ਵੱਲੋਂ ਵੋਟਾਂ ਪਾਉਣ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਆਮ ਪਾਰਟੀ ਵੱਲੋਂ।
ਹੂੰ ਹੂੰ
ਤਾਂ ਬਾਕੀ ਜਿਹੜੀ ਵੋਟ ਆ ਉਹ ਸਾਰਿਆਂ ਦਾ ਆਪਦਾ ਅਧਿਕਾਰ ਆ, ਕੋਈ ਜਿੱਥੇ ਕਿਸੇ ਦਾ ਜੀ ਕਰਦਾ।
ਹੂੰ
ਸਾਡੇ ਪਿੰਡ 'ਚ ਇਹ ਨਹੀਂ ਕਿ ਵੀ ਪੱਖਬਾਜ਼ੀ ਨਹੀਂ ਕੀਤੀ ਗਈ ਗੀ ਵੀ ਕਿ ਝਾੜੂ ਵਾਲੇ ਆ, ਆਮ ਪਾਰਟੀ ਵਾਲੇ ਆ ਜਾਂ ਕਾਂਗਰਸ, ਨਫ਼ਰਤ ਨਹੀਂ ਗੀ।
ਹੂੰ ਮਤਲਬ ਕਿ ਨਫ਼ਰਤ ਨਹੀਂ ਇੱਕ ਦੂਜੇ ਨੂੰ,
ਸਾਰਿਆਂ ਨੇ ਇਕੱਠੇ ਬਹਿ ਕੇ ਛਬੀਲ ਲਾਈ ਆ ਸਕੂਲ ਦੇ ਵਿੱਚ, ਸਾਰਿਆਂ ਨੇ ਵੋਟਾਂ ਇੱਕੇ ਦੇ ਨਾਲ ਪਾਈਆਂ ਤੇ ਜਿਨ੍ਹਾਂ ਨੇ ਸਾਨੂੰ ਪਾਈਆਂ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਜਿੱਥੇ ਵੀ ਕਿਸੇ ਦਾ ਜੀ ਕੀਤਾ ਉਹਨਾਂ ਨੇ ਪਾਈਆਂ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਆ।
ਹੂੰ ਉਹਦਾ ਹਵਾ ਕਿਹਦੀ ਲੱਗਦੀ ਤੁਹਾਨੂੰ?
ਤੇ ਹਵਾ ਤਾਂ ਨਾ ਸਾਡੀ ਸਰਕਾਰ ਚੱਲਦੀ ਪਈ ਆ, ਹੁਣ ਕੰਮ ਵੇਖੋ ਵੀ ਲਾਈਟ ਜ਼ਿਮੀਂਦਾਰਾਂ ਦੀ ਸਭ ਤੋਂ ਵੱਡੀ ਸਮੱਸਿਆ ਲਾਈਟ ਦੀ ਹੁੰਦੀ ਹੈ, ਲਾਈਟ ਦੇ ਰਹੇ ਆ, ਜਦੋਂ ਮਰਜ਼ੀ ਜਾਓ ਮੋਟਰ ਤੇ ਲਾਈਟ ਚੱਲਦੀ ਪਈ ਹੈ।
ਹੂੰ
ਦੂਜਾ ਕੰਮ ਤੁਹਾਨੂੰ ਬਿਜਲੀ ਦੇ ਬਿੱਲ ਆ ਉਹ ਮਾਫ ਕੀਤੇ ਹੋਏ ਆ, ਛੇ ਸੌ ਯੂਨਿਟ ਆ ਉਹ ਮਾਫ ਆ।
ਹੂੰ ਹੂੰ
ਤੀਜਾ ਕੰਮ ਸਾਡੇ ਪਿੰਡ ਦਾ ਆਪਦਾ ਕੰਮ ਹੋ ਰਿਹਾ, ਨਹਿਰ ਵੇਖੋ ਪੱਕੀ ਹੋ ਕੇ ਆ ਰਹੀ ਆ ਜਿਹੜੀ ਸੱਤਰਾਂ ਸਾਲਾਂ 'ਚ ਨਹੀਂ ਹੋਈ ਕਦੇ।
ਹੂੰ
ਇਦਾਂ ਹੀ ਆ ਵੀ ਕੰਮ ਕਰਾਂਗੇ ਤਾਂ ਵੋਟ ਪੈ ਜੂਗੀ। ਤੇ ਸਭ ਤੋਂ ਵੱਡਾ ਜਿਹੜਾ ਕੰਮ ਕਮੀ ਰਹਿ ਗਈ, ਜਿੱਥੇ ਸਾਡੇ ਵਿੱਚ ਕਮੀ ਰਹਿ ਗਈ ਆ, ਉਹ ਰਹਿ ਗਈ ਨਸ਼ਿਆਂ ਦੇ ਵਿੱਚ।
ਹੂੰ
ਨਸ਼ਾ ਸਾਡੀ ਸਰਕਾਰ ਤੋਂ ਬੰਦ ਨਹੀਂ ਹੋਇਆ। ਅਸੀਂ ਕਹਿੰਦੇ ਨਸ਼ੇ ਦੇ ਵਿੱਚ ਹੋਰ ਜ਼ੋਰ ਲਾਉਣਾ ਚਾਹੀਦਾ, ਜਿਹੜੀ ਵੋਟ ਅਗਲੀ ਵਾਰ ਵੱਧ।
ਹੂੰ
ਜਿਹੜੇ ਲੋਕ ਨਾਰਾਜ਼ ਹੋਏ ਆ, ਇੱਕ ਬੀਬੀਆਂ ਦੇ ਹਜ਼ਾਰ ਰੁਪਈਏ ਤੋਂ, ਬੀਬੀਆਂ ਜਿੰਨੇ ਘਰਾਂ 'ਚ ਅਸੀਂ ਜਾਂਦੇ ਆ ਉਹ ਕਹਿੰਦੇ ਸਾਨੂੰ ਹਜ਼ਾਰ ਰੁਪਈਆ ਨਹੀਂ ਆਇਆ।
ਹੂੰ ਹੂੰ ਹੂੰ
ਦੂਜਾ ਗੱਲ ਨਸ਼ੇ ਦੀ ਹੋਈ ਆ। ਇਹ ਦੋਨਾਂ ਤੇ ਸਾਡੀ ਪਾਰਟੀ ਥੋੜ੍ਹੀ ਜਿਹੀ ਡਾਊਨ ਚੱਲਦੀ ਪਈ ਆ। ਅਸੀਂ ਕੋਸ਼ਿਸ਼ ਕਰਾਂਗੇ ਆਪਦੇ ਤਾਂ ਤੱਕ ਗੱਲ ਪਹੁੰਚਾਵਾਂਗੇ ਤਾਂ ਇਹਦਾ ਮਸਲਾ ਹੱਲ।
ਇਹ ਗੱਲ ਤੁਹਾਡੀ ਤਾਂ ਤੱਕ ਪਹੁੰਚ ਗਈ ਜੀ, ਜਦੋਂ ਤੁਸੀਂ ਬੋਲਤਾ ਮੀਡੀਆ 'ਚ ਤੁਹਾਡੀ ਗੱਲ ਤਾਂ ਤੱਕ।
ਹਾਂ, ਨਸ਼ਿਆਂ ਦਾ ਵੱਡਾ ਮੁੱਦਾ, ਨਸ਼ਿਆਂ ਦੇ ਆ ਵੀ ਨਸ਼ਾ 'ਚ ਪੂਰੇ
ਵੀ ਤੁਹਾਨੂੰ ਲੱਗਦਾ ਕਿ ਪਾਰਟੀ 'ਚ ਥੋੜ੍ਹੀਆਂ ਜਿਹੀਆਂ ਕਮੀਆਂ ਸੀ, ਪਰ ਹੁਣ ਇਸ ਵਕਤ ਫਿਰ ਤੁਹਾਨੂੰ ਲੱਗਦਾ ਲੀਡ ਕਰੋਗੇ, ਲੀਡ ਕਰੋਗੇ ਪਾਰਟੀ ਦੇ ਕੀ?
ਅਜੇ ਤਿੰਨ ਸਾਲ ਪਏ ਆ, ਤਿੰਨਾਂ ਸਾਲ ਆਪਦੇ ਸਾਡੇ ਦਾ ਸਾਰਾ ਨਗਰ ਜ਼ੋਰ ਲਾ ਰਿਹਾ। ਅੱਗੇ ਪਹਿਲੇ ਨੰਬਰ ਤੇ ਆਇਆ ਝਾੜੂ ਵਾਲੇ, ਹੁਣ ਵੇਖੋ ਕਿਸਮਤ ਆ ਇਹ ਆਪੋ ਆਪਣੀ।
ਠੀਕ ਹੈ। ਜਿਹੜਾ ਤੁਹਾਡੇ
ਬਹੁਤ ਵਧੀਆ ਜੀ, ਬਹੁਤ ਵੋਟਾਂ ਪੈ ਰਹੀਆਂ ਜੀ। ਕੋਈ ਕੋਈ ਵਿਰਕ ਵਿਤਕਰਾ ਨਹੀਂ ਕੋਈ ਹੈਗਾ, ਕੋਈ ਆਮ ਪਾਰਟੀ ਜਾਂ ਕੋਈ ਕ- ਕਾਂਗਰਸ ਜਾਂ ਅਕਾਲੀ ਜਾਂ ਕੋਈ, ਸਾਰੇ ਵਧੀਆ ਮਤਲਬ ਵੋਟਾਂ ਪੈ ਰਹੀਆਂ ਆ। ਇਕੱਠਾ ਹੀ ਬੂਥ ਲਾਇਆ ਵਾ, ਹਾਂ, ਇੱਕ ਥਾਂ ਹੀ ਬੂਥ ਲਾਇਆ ਜੀ।
ਪਿਆਰ ਦੇ ਨਾਲ ਸਾਰੇ ਵੋਟ ਬਾਹਰ ਹੈ। ਚਲੋ
ਬਾਕੀ ਵਿਕਾਸ ਕੀਤਾ ਸਰਕਾਰ ਨੇ, ਸਾਰੇ ਕੰਮ ਵਧੀਆ ਚੱਲ ਰਹੇ ਆ।
ਓਕੇ। ਦਰਸ਼ਕੋ, ਖਡੂਰ ਸਾਹਿਬ ਦੇ ਵਿੱਚੋਂ ਕੌਣ ਜਿੱਤ ਰਿਹਾ? ਤੁਸੀਂ ਵੀ ਆਪਣੀ ਰਾਏ ਜਿਹੜੀ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਭੇਜੋ। ਤੁਹਾਡੀ ਰਾਏ ਸਾਡੇ ਲਈ ਬਹੁਤ ਕੀਮਤੀ ਆ। ਸਤਿ ਸ੍ਰੀ ਅਕਾਲ।